ਕੀ ਖੂਬ ਲਿਖਿਆ ਹੈ ਕਿਸੇ ਫਕੀਰ ਨੇ, ਪਿਆਸ ਲੱਗੀ ਸੀ ਗਜਬ ਦੀ, ਪਰ ਪਾਣੀ ਵਿੱਚ ਜ਼ਹਿਰ ਸੀ। ਪੀ ਲੈਂਦੇ ਤਾਂ ਮਰ ਜਾਂਦੇ, ਨਾ ਪੀਂਦੇ ਤਾਂ ਵੀ ਮਰ ਜਾਂਦੇ। ਇਹੀ ਦੋ ਮਸਲੇ ਜ਼ਿੰਦਗੀ ਭਰ ਹੱਲ ਨਾ ਹੋਏ, ਨਾ ਨੀਂਦ ਕਦੇ ਪੂਰੀ ਹੋਈ, ਨਾ ਖਵਾਬ ਮੁਕੰਮਲ ਹੋਏ। ਵਕਤ ਨੇ ਕਿਹਾ, ਕਾਸ਼ ਜ਼ਰਾ ਹੋਰ ਸਬਰ ਹੁੰਦਾ, ਅਤੇ ਸਬਰ ਨੇ ਕਿਹਾ, ਕਾਸ਼ ਜ਼ਰਾ ਹੋਰ ਵਕਤ ਹੁੰਦਾ। ਸਵੇਰੇ ਸਵੇਰੇ ਉੱਠਣਾ ਪੈਂਦਾ ਹੈ ਕਮਾਉਣ ਲਈ ਜਨਾਬ, ਆਰਾਮ ਕਮਾਉਣ ਲਈ ਨਿਕਲਣਾ ਪੈਂਦਾ ਹੈ ਆਰਾਮ ਛੱਡ ਕੇ। ਹੁਨਰ ਸੜਕਾਂ ਤੇ ਤਮਾਸ਼ਾ ਕਰਦਾ ਹੈ ਤੇ ਕਿਸਮਤ ਮਹਿਲਾਂ ਵਿੱਚ ਰਾਜ਼ ਕਰਦੀ ਹੈ। ਸ਼ਿਕਵੇ ਤਾਂ ਬਹੁਤ ਨੇ ਤੈਥੋਂ ਐ ਜ਼ਿੰਦਗੀ, ਪਰ ਚੁੱਪ ਇਸ ਲਈ ਹਾਂ ਕਿ ਜੋ ਤੂੰ ਦਿੱਤਾ ਉਹ ਵੀ ਬਹੁਤਿਆਂ ਨੂੰ ਨਸੀਬ ਨਹੀਂ ਹੁੰਦਾ। ਅਜੀਬ ਸੌਦਾਗਰ ਹੈ ਇਹ ਵਕਤ ਵੀ, ਜਵਾਨੀ ਦਾ ਲਾਲਚ ਦੇ ਕੇ ਬਚਪਨ ਲੈ ਗਿਆ, ਹੁਣ ਅਮੀਰੀ ਦਾ ਲਾਲਚ ਦੇ ਕੇ ਜਵਾਨੀ ਲੈ ਜਾਵੇਗਾ। ਹਰ ਰੋਜ਼ ਘਰ ਮੁੜਦਾ ਹਾਂ ਥੱਕਿਆ ਹਾਰਿਆ, ਅੱਜ ਤੱਕ ਸਮਝ ਨਹੀਂ ਆਇਆ ਕਿ ਜੀਣ ਲਈ ਕੰਮ ਕਰਦਾ ਹਾਂ ਜਾਂ ਕੰਮ ਕਰਨ ਲਈ ਜੀਂਦਾ ਹਾਂ। ਥੱਕ ਗਿਆ ਹਾਂ ਤੇਰੀ ਨੌਕਰੀ ਤੋਂ ਐ ਜ਼ਿੰਦਗੀ, ਮੁਨਾਸਬ ਹੋਵੇ ਤਾਂ ਮੇਰਾ ਹਿਸਾਬ ਕਰ ਦੇ। ਭਰੀ ਜੇਬ ਨੇ ਦੁਨੀਆ ਦੀ ਪਹਿਚਾਨ ਕਰਵਾਈ ਅਤੇ ਖਾਲੀ ਜੇਬ ਨੇ ਆਪਣਿਆਂ ਦੀ। ਜਦੋਂ ਖੁਦ ਕਮਾਉਣਾ ਸ਼ੁਰੂ ਕੀਤਾ ਤਾਂ ਸਮਝ ਆਇਆ, ਸ਼ੌਂਕ ਤਾਂ ਮਾਂ-ਬਾਪ ਦੇ ਪੈਸਿਆਂ ਨਾਲ ਪੂਰੇ ਹੁੰਦੇ ਸਨ, ਆਪਣੇ ਪੈਸਿਆਂ ਨਾਲ ਤਾਂ ਸਿਰਫ ਜ਼ਰੂਰਤਾਂ ਹੀ ਪੂਰੀਆਂ ਹੁੰਦੀਆਂ ਨੇ। ਹੱਸਣ ਦੀ ਇੱਛਾ ਨਾ ਹੋਵੇ ਤਾਂ ਵੀ ਹੱਸਣਾ ਪੈਂਦਾ ਹੈ। ਕੋਈ ਪੁੱਛੇ ਕਿਵੇਂ ਹੋ ਤਾਂ ਮੌਜ ਵਿੱਚ ਕਹਿਣਾ ਪੈਂਦਾ ਹੈ। ਜ਼ਿੰਦਗੀ ਇੱਕ ਰੰਗ ਮੰਚ ਹੈ ਦੋਸਤੋ, ਇੱਥੇ ਹਰ ਕਿਸੇ ਨੂੰ ਨਾਟਕ ਕਰਨਾ ਪੈਂਦਾ ਹੈ। ਮਾਚਿਸ ਦੀ ਲੋੜ ਇੱਥੇ ਨਹੀਂ ਪੈਂਦੀ, ਇੱਥੇ ਇੱਕ ਇਨਸਾਨ ਦੂਜੇ ਇਨਸਾਨ ਨਾਲ ਹੀ ਚੱਲਦਾ ਹੈ। ਦੁਨੀਆ ਦੇ ਵੱਡੇ ਵੱਡੇ ਵਿਗਿਆਨੀ ਲੱਭ ਰਹੇ ਨੇ ਕਿ ਮੰਗਲ ਗ੍ਰਹਿ ਤੇ ਜੀਵਨ ਹੈ ਜਾਂ ਨਹੀਂ, ਪਰ ਇਨਸਾਨ ਇਹ ਨਹੀਂ ਲੱਭ ਰਿਹਾ ਕਿ ਆਪਣੀ ਜ਼ਿੰਦਗੀ ਵਿੱਚ ਮੰਗਲ ਹੈ ਜਾਂ ਨਹੀਂ। ਹਰ ਗੱਲ ਦਾ ਕੋਈ ਜਵਾਬ ਨਹੀਂ ਹੁੰਦਾ, ਹਰ ਇਸ਼ਕ ਬਦਨਾਮ ਨਹੀਂ ਹੁੰਦਾ। ਲੋਕ ਤਾਂ ਨਸ਼ੇ ਵਿੱਚ ਝੂਮ ਲੈਂਦੇ ਨੇ, ਪਰ ਹਰ ਨਸ਼ੇ ਦਾ ਨਾਮ ਸ਼ਰਾਬ ਨਹੀਂ ਹੁੰਦਾ। ਕਈ ਵਾਰੀ ਲੋਕ ਯਾਦਾਂ ਦੇ ਨਸ਼ੇ 'ਚ ਵੀ ਬਹਿਕ ਜਾਂਦੇ ਨੇ ਅਤੇ ਉਹਨਾਂ ਯਾਦਾਂ ਦਾ ਕੋਈ ਇਲਾਜ ਨਹੀਂ ਹੁੰਦਾ। ਖਾਮੋਸ਼ ਚਿਹਰਿਆਂ ਤੇ ਹਜ਼ਾਰਾਂ ਪਹਿਰੇ ਹੁੰਦੇ ਹਨ, ਹੱਸਦੀਆਂ ਅੱਖਾਂ ਵਿੱਚ ਵੀ ਜ਼ਖਮ ਗਹਿਰੇ ਹੁੰਦੇ ਹਨ।
ਜਿਨ੍ਹਾਂ ਨਾਲ ਅਸੀਂ ਅਕਸਰ ਰੁੱਸ ਜਾਂਦੇ ਹਾਂ, ਅਸਲ ਵਿੱਚ ਉਹੀ ਰਿਸ਼ਤੇ ਸਭ ਤੋਂ ਗਹਿਰੇ ਹੁੰਦੇ ਹਨ। ਕਿਸੇ ਨੇ ਖੁਦਾ ਤੋਂ ਦੁਆ ਮੰਗੀ, ਦੁਆ ਵਿੱਚ ਆਪਣੀ ਮੌਤ ਮੰਗੀ। ਖੁਦਾ ਨੇ ਕਿਹਾ, ਮੌਤ ਤਾਂ ਤੈਨੂੰ ਦੇ ਦਿਆਂ, ਪਰ ਉਸ ਨੂੰ ਕੀ ਕਹਾਂ ਜਿਸ ਨੇ ਤੇਰੀ ਜ਼ਿੰਦਗੀ ਮੰਗੀ। ਹਰ ਇਨਸਾਨ ਦਾ ਦਿਲ ਬੁਰਾ ਨਹੀਂ ਹੁੰਦਾ ਤੇ ਹਰ ਇਨਸਾਨ ਬੁਰਾ ਨਹੀਂ ਹੁੰਦਾ। ਦੀਵਾ ਕਈ ਵਾਰ ਤੇਲ ਦੀ ਘਾਟ ਨਾਲ ਬੁਝ ਜਾਂਦਾ ਹੈ, ਹਰ ਵਾਰ ਕਸੂਰ ਹਵਾ ਦਾ ਨਹੀਂ ਹੁੰਦਾ। ਜ਼ਿੰਦਗੀ ਵੀ ਕੁਝ ਅਜਿਹੀ ਹੀ ਹੈ। ਦਰਦ ਤਾਂ ਹਰ ਕਿਸੇ ਦੇ ਹਿੱਸੇ ਵਿੱਚ ਆਉਂਦਾ ਹੈ, ਪਰ ਕੋਈ ਉਸ ਨੂੰ ਛੁਪਾ ਲੈਂਦਾ ਹੈ, ਕੋਈ ਬਿਆਨ ਕਰ ਦਿੰਦਾ ਹੈ ਅਤੇ ਜੋ ਖਾਮੋਸ਼ ਰਹਿ ਜਾਵੇ ਉਹ ਅਕਸਰ ਸਭ ਤੋਂ ਵੱਧ ਰੋ ਚੁੱਕਿਆ ਹੁੰਦਾ ਹੈ। Baba Bulleh Shah ਜੀ ਕਹਿੰਦੇ ਹਨ, ਇਨਸਾਨ ਆਪਣੇ ਮਨ ਨੂੰ ਜਿੱਤ ਲਵੇ, ਫਿਰ ਜੱਗ ਨੂੰ ਜਿੱਤਣਾ ਕੋਈ ਵੱਡੀ ਗੱਲ ਨਹੀਂ। ਹਰ ਰੋਜ਼ ਲੋਕ ਮੰਦਰ ਮਸਜਿਦ ਤਾਂ ਜਾਂਦੇ ਨੇ, ਪਰ ਆਪਣੇ ਅੰਦਰ ਝਾਕਣਾ ਭੁੱਲ ਜਾਂਦੇ ਨੇ। ਭਗਤੀ ਦਾ ਮਤਲਬ ਸਿਰ ਝੁਕਾਉਣਾ ਨਹੀਂ, ਹੰਕਾਰ ਨੂੰ ਮਿਟਾਉਣਾ ਹੁੰਦਾ ਹੈ। ਮੈਂ ਉਸ ਦਿਲ ਵਿੱਚ ਨਹੀਂ ਵਸਦਾ ਜੋ ਦੂਜਿਆਂ ਨੂੰ ਛੋਟਾ ਸਮਝੇ। ਮੈਂ ਤਾਂ ਉੱਥੇ ਹੀ ਵਸਦਾ ਹਾਂ ਜਿੱਥੇ ਦਇਆ, ਸੱਚਾਈ ਅਤੇ ਸ਼ਾਂਤੀ ਦਾ ਨਿਵਾਸ ਹੋਵੇ। ਦੁਨੀਆ ਦੀ ਸਭ ਤੋਂ ਵੱਡੀ ਤਪੱਸਿਆ ਹੈ ਆਪਣੇ ਕ੍ਰੋਧ ਤੇ ਕੰਟਰੋਲ। ਲੋਕ ਸਮਝਦੇ ਨੇ ਕਿ ਸ਼ਕਤੀ ਦਾ ਮਤਲਬ ਬਲਸ਼ਾਲੀ ਹੋਣਾ ਹੈ, ਪਰ ਅਸਲ ਸ਼ਕਤੀ ਤਾਂ ਖਿਮਾ ਵਿੱਚ ਹੈ, ਸੰਜਮ ਵਿੱਚ ਹੈ ਤੇ ਮੌਨ ਵਿੱਚ ਹੈ। ਹਰ ਵਾਰ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਲੋੜ ਨਹੀਂ, ਕਿਉਂਕਿ ਸੱਚ ਨੂੰ ਵਕਤ ਆਪ ਹੀ ਬੇਨਕਾਬ ਕਰ ਦਿੰਦਾ ਹੈ। ਜਦੋਂ ਸਮਾਂ ਸਿਖਾਉਂਦਾ ਹੈ ਤਾਂ ਸ਼ਬਦਾਂ ਦੀ ਨਹੀਂ, ਤਜਰਬਿਆਂ ਦੀ ਭਾਸ਼ਾ ਵਿੱਚ ਸਿਖਾਉਂਦਾ ਹੈ। ਇਸ ਲਈ ਜਦੋਂ ਜ਼ਿੰਦਗੀ ਵਿੱਚ ਦਰਦ ਮਿਲੇ, ਘਬਰਾਉਣਾ ਨਹੀਂ। ਉਹ ਰੱਬ ਦਾ ਇਸ਼ਾਰਾ ਹੁੰਦਾ ਹੈ ਕਿ ਤੂੰ ਕੁਝ ਵੱਡਾ ਬਣਨ ਵਾਲਾ ਹੈ। ਸਿਰਫ ਨਾਮ ਜਪਣ ਨਾਲ ਜ਼ਿੰਦਗੀ ਨਹੀਂ ਬਦਲਦੀ, ਕਰਮ ਬਦਲਣ ਨਾਲ ਬਦਲਦੀ ਹੈ, ਕਿਉਂਕਿ ਰੱਬ ਬਾਹਰ ਨਹੀਂ, ਤੇਰੇ ਅੰਦਰ ਵਸਦਾ ਹੈ। ਤੂੰ ਆਪਣੇ ਆਪ ਨੂੰ ਪਛਾਣ ਲੈ, ਰੱਬ ਤੈਨੂੰ ਮਿਲ ਜਾਵੇਗਾ। ਇਨਸਾਨ ਤਦ ਹੀ ਸਫਲ ਹੁੰਦਾ ਹੈ ਜਦੋਂ ਉਹ ਦੁਨੀਆ ਨੂੰ ਨਹੀਂ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੰਦਾ ਹੈ। ਸ਼ਾਂਤੀ ਚਾਹੁੰਦੇ ਹੋ ਤਾਂ ਇੱਛਾਵਾਂ ਨੂੰ ਸ਼ਾਂਤ ਕਰੋ। ਮੰਜ਼ਿਲ ਭਾਵੇਂ ਕਿੰਨੀ ਵੀ ਉੱਚੀ ਹੋਵੇ, ਉਸ ਤੱਕ ਜਾਣ ਵਾਲਾ ਰਾਹ ਹਮੇਸ਼ਾ ਪੈਰਾਂ ਦੇ ਹੇਠਾਂ ਤੋਂ ਹੀ ਲੰਘਦਾ ਹੈ। ਸਵਾਰਥ ਨੂੰ ਇੰਨੀ ਛੋਟ ਨਾ ਦਵੋ ਕਿ ਉਹ ਵਿਵੇਕ ਨੂੰ ਵੀ ਖਾ ਜਾਵੇ।
ਦੋ ਗੱਲਾਂ ਦੀ ਗਿਣਤੀ ਕਰਨੀ ਛੱਡ ਦਿਓ, ਆਪਣਾ ਦੁੱਖ ਅਤੇ ਦੂਜੇ ਦਾ ਸੁੱਖ। ਬਾਣੀ ਵਿੱਚ ਅਜੀਬ ਤਾਕਤ ਹੁੰਦੀ ਹੈ। ਕੌੜਾ ਬੋਲਣ ਵਾਲੇ ਦਾ ਸ਼ਹਿਦ ਵੀ ਨਹੀਂ ਵਿਕਦਾ ਤੇ ਮਿੱਠਾ ਬੋਲਣ ਵਾਲੇ ਦੀ ਮਿਰਚ ਵੀ ਵਿਕ ਜਾਂਦੀ ਹੈ। ਆਪਣਿਆਂ ਨਾਲ ਨਾ ਖੇਡ ਖੇਡੋ ਜਨਾਬ, ਗਲਤੀ ਨਾਲ ਜਿੱਤ ਵੀ ਗਏ ਤਾਂ ਬਹੁਤ ਕੁਝ ਹਾਰ ਬੈਠੋਗੇ। ਖਾਣਾ ਹੋਵੇ ਜਾਂ ਮੁਹੱਬਤ, ਕਿਸੇ ਨੂੰ ਜ਼ਿਆਦਾ ਦੇ ਦਵੋ ਤਾਂ ਉਹ ਅਧੂਰਾ ਛੱਡ ਕੇ ਚਲਾ ਜਾਂਦਾ ਹੈ। ਡੱਡੂ ਨੂੰ ਚਾਹੇ ਸੋਨੇ ਦੀ ਇੱਟ ਤੇ ਬਿਠਾ ਦਵੋ ਜਾਂ ਰਾਜ ਗੱਦੀ ਤੇ, ਉਹ ਛਾਲ ਮਾਰੇਗਾ ਤਾਂ ਹਮੇਸ਼ਾ ਨਾਲੇ ਵਿੱਚ ਹੀ। ਅਸੀਂ ਉਸ ਸਮਾਜ ਵਿੱਚ ਰਹਿੰਦੇ ਹਾਂ ਜਿੱਥੇ ਸੁੰਦਰਤਾ ਨੂੰ ਰੰਗ ਨਾਲ, ਸਿੱਖਿਆ ਨੂੰ ਅੰਕਾਂ ਨਾਲ ਅਤੇ ਸਨਮਾਨ ਨੂੰ ਪੈਸੇ ਨਾਲ ਤੋਲਿਆ ਜਾਂਦਾ ਹੈ। ਯਾਦ ਰੱਖੋ, ਜੋ ਆਪਣਾ ਬੀਤਿਆ ਕੱਲ ਨਹੀਂ ਭੁੱਲ ਸਕਦੇ, ਉਹ ਆਪਣਾ ਆਉਂਦਾ ਕੱਲ ਕਦੇ ਨਹੀਂ ਬਣਾ ਸਕਦੇ। Baba Bulleh Shah ਜੀ ਕਹਿੰਦੇ ਨੇ ਕਿ ਜ਼ਿੰਦਗੀ ਸਿਰਫ ਸਾਹਾਂ ਦਾ ਨਾਮ ਨਹੀਂ, ਇਹ ਕਰਮਾਂ ਦਾ ਦਰਪਣ ਹੈ। ਅਸੀਂ ਹਰ ਰੋਜ਼ ਜੋ ਬੋਲਦੇ ਹਾਂ, ਉਹ ਕੱਲ ਸੱਚ ਬਣ ਕੇ ਸਾਡੇ ਸਾਹਮਣੇ ਖੜਾ ਹੁੰਦਾ ਹੈ। ਲੋਕ ਕਹਿੰਦੇ ਨੇ ਕਿਸਮਤ ਸਾਥ ਨਹੀਂ ਦਿੰਦੀ, ਪਰ Baba Bulleh Shah ਜੀ ਕਹਿੰਦੇ ਨੇ ਕਿ ਕਿਸਮਤ ਕਿਸੇ ਦੀ ਦੁਸ਼ਮਣ ਨਹੀਂ ਹੁੰਦੀ। ਇਨਸਾਨ ਆਪਣੇ ਕਰਮਾਂ ਨਾਲ ਖੁਦ ਉਸ ਤੋਂ ਦੂਰ ਹੋ ਜਾਂਦਾ ਹੈ। ਅੱਜ ਦਾ ਇਨਸਾਨ ਦੂਜਿਆਂ ਦੀਆਂ ਬੁਰਾਈਆਂ ਵਿੱਚ ਇੰਨਾ ਗੁੰਮ ਹੋ ਗਿਆ ਹੈ ਕਿ ਆਪਣੇ ਅੰਦਰ ਦੇ ਅੰਧਕਾਰ ਨੂੰ ਦੇਖ ਹੀ ਨਹੀਂ ਪਾਉਂਦਾ। ਉਸ ਨੂੰ ਲੱਗਦਾ ਹੈ ਦੁਨੀਆ ਬਦਲਣੀ ਚਾਹੀਦੀ ਹੈ, ਪਰ ਆਪਣੀ ਸੋਚ ਬਦਲਣ ਤੋਂ ਡਰਦਾ ਹੈ। Bulleh Shah ਜੀ ਕਹਿੰਦੇ ਨੇ ਕਿ ਜਦ ਤੱਕ ਤੇਰਾ ਮਨ ਅਸ਼ਾਂਤ ਹੈ, ਤਦ ਤੱਕ ਪੂਰੀ ਦੁਨੀਆ ਤੈਨੂੰ ਗਲਤ ਹੀ ਲੱਗੇਗੀ, ਪਰ ਜਿਸ ਦਿਨ ਤੂੰ ਆਪਣੀ ਆਤਮਾ ਨਾਲ ਮਿਲੇਗਾ, ਉਸ ਦਿਨ ਤੈਨੂੰ ਇਹ ਦੁਨੀਆ ਸੁੰਦਰ ਲੱਗਣ ਲੱਗ ਪਵੇਗੀ। ਲੋਕ ਪਿਆਰ ਚਾਹੁੰਦੇ ਹਨ, ਸਨਮਾਨ ਚਾਹੁੰਦੇ ਹਨ, ਪਰ ਦੇਣਾ ਕੋਈ ਨਹੀਂ ਚਾਹੁੰਦਾ। ਇਸ ਲਈ ਰਿਸ਼ਤੇ ਟੁੱਟ ਜਾਂਦੇ ਨੇ, ਦਿਲ ਬਿਖਰ ਜਾਂਦੇ ਨੇ ਅਤੇ ਇਨਸਾਨ ਇਕੱਲਾ ਪੈ ਜਾਂਦਾ ਹੈ। ਯਾਦ ਰੱਖੋ, ਜੋ ਤੇਰੇ ਲਈ ਲਿਖਿਆ ਹੈ ਉਹ ਕਿਸੇ ਹੋਰ ਨੂੰ ਨਹੀਂ ਮਿਲੇਗਾ ਅਤੇ ਜੋ ਕਿਸੇ ਹੋਰ ਦਾ ਹੈ ਉਹ ਕਦੇ ਤੇਰਾ ਨਹੀਂ ਹੋਵੇਗਾ। ਸਿਰਫ ਕਰਮ ਕਰਦੇ ਰਹੋ, ਪਿਆਰ ਵੰਡਦੇ ਰਹੋ, ਕਿਉਂਕਿ ਜੋ ਦਿਲਾਂ ਨੂੰ ਜਿੱਤ ਲੈ ਉਹੀ ਸੱਚਾ ਜੇਤੂ ਹੈ।
ਕੁਝ ਲੋਕ ਸਾਡੀ ਜ਼ਿੰਦਗੀ ਵਿੱਚ ਇਸ ਲਈ ਆਉਂਦੇ ਹਨ ਤਾਂ ਜੋ ਸਾਨੂੰ ਇਹ ਅਹਿਸਾਸ ਕਰਵਾ ਸਕਣ ਕਿ ਕਿਸੇ ਤੇ ਭਰੋਸਾ ਕਰਨ ਤੋਂ ਪਹਿਲਾਂ ਉਸ ਨੂੰ ਪਰਖਣਾ ਕਿੰਨਾ ਜ਼ਰੂਰੀ ਹੁੰਦਾ ਹੈ। ਜੇ ਗੱਲ ਕਰਕੇ ਸੁਧਾਰ ਆ ਸਕੇ ਤਾਂ ਖਾਮੋਸ਼ ਰਹਿ ਕੇ ਰਿਸ਼ਤਾ ਨਾ ਖਰਾਬ ਕਰੋ। ਲੰਮਾ ਧਾਗਾ ਤੇ ਲੰਮੀ ਜ਼ੁਬਾਨ ਦੋਵੇਂ ਸਿਰਫ ਮੁਸੀਬਤਾਂ ਪੈਦਾ ਕਰਦੇ ਨੇ। ਇਸ ਲਈ ਧਾਗੇ ਨੂੰ ਲਪੇਟ ਕੇ ਅਤੇ ਜ਼ੁਬਾਨ ਨੂੰ ਸਮੇਟ ਕੇ ਹੀ ਰੱਖੋ। ਜੇ ਥੋੜ੍ਹੇ ਵਿੱਚ ਖੁਸ਼ ਰਹਿਣਾ ਸਿੱਖ ਲਿਆ ਤਾਂ ਤੁਹਾਡੇ ਤੋਂ ਵੱਡਾ ਦੌਲਤਮੰਦ ਕੋਈ ਨਹੀਂ ਹੋਵੇਗਾ। ਜਿੰਨਾ ਡੂੰਘਾ ਖੂਹ, ਉਨਾ ਹੀ ਮਿੱਠਾ ਪਾਣੀ। ਜੇ ਖੁਸ਼ੀ ਚਾਹੁੰਦੇ ਹੋ ਤਾਂ ਤਾਰੀਫਾਂ ਸੁਣੋ ਤੇ ਜੇ ਆਪਣੇ ਆਪ ਨੂੰ ਬਿਹਤਰ ਬਣਾਉਣਾ ਹੈ ਤਾਂ ਨਿੰਦਿਆ ਸੁਣੋ। ਲੋਕ ਜ਼ਰੂਰਤ ਪੈਣ ਤੇ ਬਿਨਾਂ ਰਿਸ਼ਤੇ ਦੇ ਵੀ ਰਿਸ਼ਤਾ ਬਣਾ ਲੈਂਦੇ ਨੇ ਤੇ ਜ਼ਰੂਰਤ ਖਤਮ ਹੋਣ ਤੇ ਬਣੇ ਬਣਾਏ ਰਿਸ਼ਤੇ ਤੋਂ ਵੀ ਮੂੰਹ ਮੋੜ ਲੈਂਦੇ ਨੇ। ਜੇ ਸਫ਼ਰ ਵਿੱਚ ਠੋਕਰਾਂ ਨਹੀਂ ਖਾਧੀਆਂ ਤਾਂ ਮੰਜ਼ਿਲ ਦੀ ਅਹਿਮੀਅਤ ਕਿਵੇਂ ਸਮਝੋਗੇ ਅਤੇ ਜੇ ਗਲਤ ਨਾਲ ਟਕਰਾਏ ਹੀ ਨਹੀਂ ਤਾਂ ਸਹੀ ਨੂੰ ਕਿਵੇਂ ਪਹਿਚਾਨੋਗੇ? ਲੋਕ ਵੀ ਕਮਾਲ ਕਰਦੇ ਨੇ, ਉਮੀਦਾਂ ਤਾਂ ਇਨਸਾਨ ਤੋਂ ਰੱਖਦੇ ਨੇ ਪਰ ਸ਼ਿਕਵੇ ਰੱਬ ਨਾਲ ਕਰਦੇ ਨੇ। ਰਿਸ਼ਤੇ ਹੌਲੇ ਹੌਲੇ ਹੀ ਖਤਮ ਹੁੰਦੇ ਨੇ, ਪਤਾ ਕੇਵਲ ਅਚਾਨਕ ਹੀ ਲੱਗਦਾ ਹੈ। ਕੁਝ ਲੋਕ ਚੱਪਲਾਂ ਵਾਂਗ ਹੁੰਦੇ ਨੇ, ਨਾਲ ਤਾਂ ਤੁਰਦੇ ਨੇ ਪਰ ਪਿੱਛੋਂ ਚਿੱਕੜ ਉਛਾਲਦੇ ਰਹਿੰਦੇ ਨੇ। ਕਦਰ ਤੇ ਵਕਤ ਦੋਵੇਂ ਕਮਾਲ ਦੀਆਂ ਚੀਜ਼ਾਂ ਨੇ, ਪਰ ਅਜੀਬ ਗੱਲ ਇਹ ਹੈ ਕਿ ਜਿਸ ਦੀ ਕਦਰ ਕਰੋ ਉਹ ਵਕਤ ਨਹੀਂ ਦਿੰਦਾ ਤੇ ਜਿਸ ਨੂੰ ਵਕਤ ਦਵੋ ਉਹ ਕਦਰ ਨਹੀਂ ਕਰਦਾ। ਸੱਚ ਇਹੀ ਹੈ, ਲੋਕ ਤੁਹਾਡੀ ਅਹਿਮੀਅਤ ਉਸ ਵੇਲੇ ਸਮਝਦੇ ਨੇ ਜਦੋਂ ਤੁਸੀਂ ਉਹਨਾਂ ਲਈ ਮੌਜੂਦ ਨਹੀਂ ਰਹਿੰਦੇ। ਜਦ ਤੱਕ ਤੁਸੀਂ ਕੋਲ ਹੋ, ਤੁਹਾਡੀ ਕੀਮਤ ਹਮੇਸ਼ਾ ਅੱਧੀ ਕਰ ਦਿੱਤੀ ਜਾਂਦੀ ਹੈ। ਸੋਚੋ ਇੱਕ ਵਾਰ, ਜਿਸ ਇਨਸਾਨ ਨੂੰ ਤੁਸੀਂ ਆਪਣੀ ਪਹਿਲ ਬਣਾਉਂਦੇ ਹੋ, ਕਈ ਵਾਰ ਉਸ ਲਈ ਤੁਸੀਂ ਸਿਰਫ ਇੱਕ ਵਿਕਲਪ ਹੁੰਦੇ ਹੋ। ਇਸ ਲਈ ਕਦਰ ਉਸ ਦੀ ਹੀ ਕਰੋ ਜੋ ਤੁਹਾਨੂੰ ਵਕਤ ਦੇਵੇ ਅਤੇ ਵਕਤ ਉਸ ਨੂੰ ਹੀ ਦਿਓ ਜੋ ਤੁਹਾਡੀ ਕਦਰ ਕਰਨਾ ਜਾਣਦਾ ਹੋਵੇ, ਕਿਉਂਕਿ ਵਕਤ ਵਾਪਸ ਨਹੀਂ ਆਉਂਦਾ ਅਤੇ ਗਵਾਚੀ ਹੋਈ ਕਦਰ ਕਦੇ ਮੁੜ ਨਹੀਂ ਮਿਲਦੀ। ਜ਼ਿੰਦਗੀ ਛੋਟੀ ਹੈ, ਇਸ ਨੂੰ ਉਹਨਾਂ ਤੇ ਬਰਬਾਦ ਨਾ ਕਰੋ ਜੋ ਤੁਹਾਡੀ ਕੀਮਤ ਨਹੀਂ ਸਮਝਦੇ। ਵਕਤ ਅਤੇ ਕਦਰ ਹਮੇਸ਼ਾ ਉੱਥੇ ਲਗਾਓ ਜਿੱਥੇ ਦਿਲੋਂ ਸਤਿਕਾਰ ਮਿਲੇ, ਨਹੀਂ ਤਾਂ ਦੋਵੇਂ ਬਰਬਾਦ ਹੋ ਜਾਣਗੇ।
ਕਦੇ ਸੋਚਿਆ ਹੈ, ਜਿਨ੍ਹਾਂ ਤੇ ਅਸੀਂ ਸਭ ਤੋਂ ਵੱਧ ਉਮੀਦਾਂ ਤੇ ਭਰੋਸਾ ਰੱਖਦੇ ਹਾਂ, ਕਈ ਵਾਰ ਉਹੀ ਸਾਨੂੰ ਸਭ ਤੋਂ ਵੱਧ ਧੋਖਾ ਦੇ ਜਾਂਦੇ ਨੇ। ਰਿਸ਼ਤਿਆਂ ਵਿੱਚ ਹੁਣ ਉਹ ਸੱਚਾ ਪਿਆਰ ਨਹੀਂ ਰਿਹਾ, ਸਿਰਫ ਫਰੇਬ, ਨਫ਼ਰਤ ਤੇ ਦਿਲਾਂ ਦੀ ਦੂਰੀ। ਦੋਸਤੀ ਵਿੱਚ ਵੀ ਹੁਣ ਉਹ ਸੱਚਾ ਭਰੋਸਾ ਨਹੀਂ ਬਚਿਆ। ਲੋਕ ਇੱਕ ਦੂਜੇ ਦੇ ਪਿੱਛੇ ਚੁਗਲੀਆਂ ਤੇ ਬੁਰਾਈਆਂ ਕਰਨ ਵਿੱਚ ਹੀ ਲੱਗੇ ਨੇ। ਅੱਜ ਕੱਲ੍ਹ ਭਰਾ ਭਰਾ ਵਿੱਚ ਵੀ ਜਲਨ ਤੇ ਈਰਖਾ ਵੱਧ ਰਹੀ ਹੈ। ਹਰ ਕੋਈ ਆਪਣੀ ਉਚਾਈ ਪਾਉਣ ਲਈ ਦੂਜਿਆਂ ਨੂੰ ਹੀ ਢਾਉਣ 'ਚ ਲੱਗਾ ਹੈ। ਪਿਆਰ ਹੁਣ ਸਿਰਫ ਲਫ਼ਜ਼ਾਂ ਵਿੱਚ ਰਹਿ ਗਿਆ ਹੈ, ਹਕੀਕਤ ਵਿੱਚ ਨਹੀਂ। ਉਚਾਈਆਂ ਹਾਸਲ ਕਰਨ ਲਈ ਲੋਕ ਕਿਸੇ ਨੂੰ ਵੀ ਨੀਚਾ ਦਿਖਾ ਦਿੰਦੇ ਨੇ ਤੇ ਜਿਨ੍ਹਾਂ ਕੋਲ ਸੱਚ ਹੁੰਦਾ ਹੈ, ਉਹ ਅਕਸਰ ਅਣਦੇਖੇ ਕਰ ਦਿੱਤੇ ਜਾਂਦੇ ਨੇ। ਝੂਠ ਨੂੰ ਤਾਜ ਪਵਾਇਆ ਜਾਂਦਾ ਹੈ ਤੇ ਸੱਚਾਈ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ ਹੈ। ਲੋਕ ਇਸ ਕਦਰ ਲਾਲਚ ਵਿੱਚ ਅੰਨ੍ਹੇ ਹੋ ਗਏ ਨੇ ਕਿ ਹੁਣ ਉਹਨਾਂ ਨੂੰ ਸਹੀ ਗਲਤ ਦਾ ਫਰਕ ਵੀ ਸਮਝ ਨਹੀਂ ਆਉਂਦਾ। ਇਹੀ ਉਹ ਸਮਾਂ ਹੈ ਜਿੱਥੇ ਪਰਮਾਤਮਾ ਦੇ ਸੰਕੇਤ ਸਾਫ਼-ਸਾਫ਼ ਦਿਖ ਰਹੇ ਨੇ ਕਿ ਅਸੀਂ ਵਿਨਾਸ਼ ਵੱਲ ਵੱਧ ਰਹੇ ਹਾਂ। ਕੀ ਅਸੀਂ ਇਹ ਹਕੀਕਤ ਸਮਝ ਪਾਵਾਂਗੇ ਕਿ ਰਿਸ਼ਤਿਆਂ ਵਿੱਚ ਮੁੜ ਪਿਆਰ, ਭਰੋਸਾ ਤੇ ਇੱਜ਼ਤ ਵਾਪਸ ਲਿਆ ਸਕਾਂਗੇ? ਕੀ ਅਸੀਂ ਸੱਚ ਦਾ ਸਾਥ ਦੇਵਾਂਗੇ ਤੇ ਝੂਠ ਨੂੰ ਨਕਾਰਾਂਗੇ? ਵਕਤ ਬਹੁਤ ਘੱਟ ਹੈ। ਜੇ ਅਸੀਂ ਜਾਗੇ ਨਹੀਂ ਤਾਂ ਇਹ ਖੇਡ ਸਾਡੀ ਦੁਨੀਆ ਸਮੇਤ ਖਤਮ ਹੋ ਜਾਵੇਗੀ। ਕੀ ਕਦੇ ਮਹਿਸੂਸ ਕੀਤਾ ਹੈ, ਅੱਜ ਇਨਸਾਨੀਅਤ ਸਿਰਫ ਕਿਤਾਬਾਂ ਵਿੱਚ ਹੀ ਬਚੀ ਹੈ? ਚਿਹਰੇ ਸਭ ਮੁਸਕਰਾਉਂਦੇ ਨੇ, ਪਰ ਦਿਲਾਂ ਵਿੱਚ ਜ਼ਹਿਰ ਭਰਿਆ ਪਿਆ ਹੈ। ਕੋਈ ਕਿਸੇ ਦਾ ਨਹੀਂ ਰਿਹਾ। ਰਿਸ਼ਤੇ ਵੀ ਹੁਣ ਮਤਲਬ ਦੇ ਆਧਾਰ ਤੇ ਹੀ ਚੱਲਦੇ ਨੇ। ਭੁੱਖੇ ਨੂੰ ਰੋਟੀ ਨਹੀਂ ਮਿਲਦੀ, ਪਰ ਵਿਆਹ ਸ਼ਾਦੀਆਂ ਵਿੱਚ ਖਾਣਾ ਬਰਬਾਦ ਹੁੰਦਾ ਹੈ। ਸੱਚੇ ਲੋਕ ਮਜ਼ਾਕ ਬਣ ਗਏ ਨੇ ਅਤੇ ਝੂਠੇ ਇੱਜ਼ਤਦਾਰ ਕਹਿਲਾਉਂਦੇ ਨੇ। ਕਿਸੇ ਦੀ ਲਾਸ਼ ਤੇ ਲੋਕ ਸੈਲਫੀਆਂ ਲੈਂਦੇ ਨੇ, ਕਿਸੇ ਦੇ ਦਰਦ ਤੇ ਹੱਸਦੇ ਨੇ। ਇਨਸਾਨ ਨਹੀਂ, ਹੁਣ ਹਰ ਕੋਈ ਨਕਾਬ ਦੇ ਪਿੱਛੇ ਛੁਪਿਆ ਹੋਇਆ ਹੈਵਾਨ ਲੱਗਦਾ ਹੈ। ਸੜਕ ਤੇ ਹਾਦਸਾ ਹੋ ਜਾਵੇ ਤਾਂ ਮਦਦ ਕਰਨ ਤੋਂ ਪਹਿਲਾਂ ਕੈਮਰਾ ਚਾਲੂ ਕੀਤਾ ਜਾਂਦਾ ਹੈ। ਦੁਆਵਾਂ ਤੋਂ ਜ਼ਿਆਦਾ ਗਾਲਾਂ ਮਿਲਦੀਆਂ ਨੇ ਤੇ ਪਿਆਰ ਤੋਂ ਜ਼ਿਆਦਾ ਨਫ਼ਰਤ। ਸੋਚੋ ਜਰਾ, ਅਸੀਂ ਕਿਹੜੇ ਪਾਸੇ ਵੱਧ ਰਹੇ ਹਾਂ? ਜਿਸ ਇਨਸਾਨੀਅਤ ਤੇ ਗਰੂਰ ਸੀ, ਉਹਨੂੰ ਤਾਂ ਅਸੀਂ ਖੁਦ ਹੀ ਮਾਰ ਦਿੱਤਾ। ਅੱਜ ਕੋਈ ਕਿਸੇ ਦਾ ਦਰਦ ਮਹਿਸੂਸ ਹੀ ਨਹੀਂ ਕਰਦਾ, ਕਿਸੇ ਦੀ ਪੁਕਾਰ ਹੀ ਨਹੀਂ ਸੁਣਦਾ।
ਜੇ ਇਨਸਾਨੀਅਤ ਅੱਜ ਜਿੰਦਾ ਹੁੰਦੀ ਤਾਂ ਸ਼ਾਇਦ ਇਨਸਾਨ ਇੰਨਾ ਇਕੱਲਾ ਨਾ ਹੁੰਦਾ। ਪਰ ਯਾਦ ਰੱਖਣਾ, ਜਦੋਂ ਇੱਕ ਦਿਨ ਇਹੀ ਜ਼ਮਾਨਾ ਤੁਹਾਡੇ ਨਾਲ ਵੀ ਵੈਸਾ ਹੀ ਵਿਵਹਾਰ ਕਰੇਗਾ, ਉਸ ਦਿਨ ਪਤਾ ਲੱਗੇਗਾ ਕਿ ਸੱਚਾ ਦਰਦ ਕੀ ਹੁੰਦਾ ਹੈ। ਉਮੀਦ ਕਰਦਾ ਦੋਸਤੋ, ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਹ ਵਿਚਾਰ ਤੁਹਾਡੀ ਜ਼ਿੰਦਗੀ ਨੂੰ ਬਦਲਣ ਵਿੱਚ ਬਹੁਤ ਮਦਦ ਕਰਨਗੇ। ਵੀਡੀਓ ਦਿਲੋਂ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਮਿਲਦੇ ਹਾਂ ਫਿਰ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।